ਪੰਜਾਬ ਸਰਕਾਰ ਵੱਲੋਂ ਹਰ ਸਾਲ ਵੀਹ ਬਾਈ ਅਵਾਰਡ ਦਿੱਤੇ ਜਾਂਦੇ ਨੇ, ਸ਼੍ਰੋਮਣੀ ਸਾਹਿਤਕਾਰ, ਸ਼੍ਰੋਮਣੀ ਲੇਖਕ, ਸ਼੍ਰੋਮਣੀ ਢਾਡੀ ਕਵੀਸ਼ਰੀ ਦੇ ਰੂਪ ਦੇ ਵਿੱਚ, ਉਹ ਵੀ ਨਹੀਂ ਹਾਲੇ ਤੱਕ ਉਹਨਾਂ ਨੂੰ ਮਿਲਿਆ ਗਾ।
ਨਹੀਂ, ਬਸ ਹੋਰ ਨਹੀਂ ਕਿਤੋਂ ਮਿਲਿਆ ਜੀ। ਹੋਰ ਤਾਂ ਆਮ ਸਨਮਾਨ ਤਾਂ ਚਲੋ ਮਿਲਦੇ ਹੀ ਰਹੇ ਨੇ, ਜਿਵੇਂ ਸਰਕਾਰੀ ਦਰਬਾਰੀ ਨਹੀਂ ਮਿਲਿਆ।
ਨਹੀਂ, ਸਰਕਾਰੀ ਦਰਬਾਰੇ ਮੈਂ
ਅਫਸੋਸ ਆ ਵੀ ਸ਼੍ਰੋਮਣੀ ਕਮੇਟੀ ਨੇ ਸਨਮਾਨਿਤ ਕਰਨਾ ਜ਼ਰੂਰੀ ਸੀਗਾ, ਸਰਕਾਰ ਨੇ ਵੀ ਕਰਨਾ ਜ਼ਰੂਰੀ ਸੀ, ਪਰ ਨਹੀਂ, ਇਹਨਾਂ ਤੋਂ ਨਹੀਂ ਹੋਇਆ ਕਦੇ, ਸੰਗਤ ਨੇ ਕਰਿਆ।
ਨਹੀਂ, ਸ਼ਾਇਦ ਜੇ ਕਿਉਂਕਿ ਆਪਣੀ ਇੰਟਰਵਿਊ ਤੋਂ ਬਾਅਦ ਇਸ ਟਾਈਮ ਦੋ ਐਮ ਐਲ ਏ ਨੇ ਜਿਹੜੇ ਉਹਨਾਂ ਦੇ ਸ਼ਾਗਿਰਦ ਮੁਹੱਬਤ ਬ- ਬਹੁਤ ਕਰਦੇ ਨੇ, ਬਲਕਾਰ ਸਿੰਘ ਸਿੱਧੂ ਔਰ ਮਨਜੀਤ ਸਿੰਘ ਬਿਲਾਸਪੁਰ।
ਹਾਂਜੀ ਹਾਂਜੀ ਮਨਜੀਤ ਸਿੰਘ ਬਿਲਾਸਪੁਰ।
ਅਸੀਂ ਵੀ ਕਹਾਂਗੇ ਕਿ ਇਹੋ ਜਿਹੀਆਂ ਹਸਤੀਆਂ ਨੂੰ ਜੇ ਤੁਸੀਂ ਅਵਾਰਡ ਦੇ ਕੇ, ਉਹਨਾਂ ਦਾ ਕੱਦ ਨਹੀਂ ਉੱਚਾ ਹੋਣਾ, ਸਰਕਾਰ ਦਾ ਕੱਦ ਉੱਚਾ ਹੁੰਦਾ ਹੈ ਕਿ ਤੁਸੀਂ ਐਡੇ ਵੱਡੀਆਂ ਹਸਤੀਆਂ ਨੂੰ ਸਨਮਾਨ ਦੇ ਕੇ ਕਿੰਨੇ ਆਪ ਜੋ ਸਨਮਾਨਯੋਗ ਹੋਏ ਹੋ ਨਾ।
ਹੂੰ। ਇੱਕ ਵਾਰੀ ਸਾਡੇ ਮੇਲਾ ਲੱਗਦਾ ਲਾਲ ਚੰਦ ਜਮਲਾ ਜੀ ਦਾ, ਲੋਹਾਰਾ ਪਿੰਡ ਨੇੜੇ ਬਿਲਾਸਪੁਰ ਤੇ ਨੇੜੇ ਨਿਹਾਲ ਸਿੰਘ ਵਾਲਾ।
ਜੀ,
ਉੱਥੇ ਐਸਡੀਐਮ ਸਾਹਿਬ ਸਰਦਾਰ ਹਰਦਿਆਲ ਸਿੰਘ ਜੀ ਸੀ।
ਜੀ।
ਤੇ ਉਹ ਜਦੋਂ ਅਲਬੇਲਾ ਜੀ ਨੂੰ ਸਨਮਾਨ ਕਰਨ ਲੱਗੇ ਨਾ, ਉਹ ਕਹਿੰਦਾ ਵੀ ਰੁਕ ਜਾਓ।
ਹਾਂ।
ਮੈਂ ਤੇ ਗਿਆ, ਜਾ ਕੇ ਕਹਿਣ ਲੱਗਿਆ ਵੀ ਮੈਂ ਅਲਬੇਲਾ ਜੀ ਨੂੰ ਸਨਮਾਨ ਨਹੀਂ ਕਰਨ ਲੱਗਿਆ, ਖੁਦ ਸਨਮਾਨਿਤ ਹੋਣ ਲੱਗਿਆ।
ਹਾਂ ਹਾਂ ਹਾਂ
ਅਲਬੇਲਾ ਜੀ ਨੂੰ ਸਨਮਾਨ ਕਰਨ ਲਈ ਮੈਂ ਖੁਦ ਸਨਮਾਨਿਤ ਹੋਣ ਲੱਗਿਆ ਵੀ ਐਡੀ ਵੱਡੀ ਸ਼ਖਸੀਅਤ ਨੂੰ ਮਾਣ।